ਅੱਜ ਬਣਾਈ ਚਾਹ ਤੇ ਕੱਲ੍ਹ ਨੂੰ ਫੇਰ ਬਣਾਵਾਂਗੇ, ਫੇਰ ਬਣਾਵਾਂਗੇ। ਪਰਸੋਂ ਵਾਲੀ ਚਾਹ ਵਿੱਚ ਮਿੱਠਾ ਕਿੱਥੋਂ ਪਾਵਾਂਗੇ? ਪਰਸੋਂ ਵਾਲੀ ਚਾਹ ਵਿੱਚ ਮਿੱਠਾ ਕਿੱਥੋਂ ਪਾਵਾਂਗੇ? ਸਹੁਰਾ ਕਹਿੰਦਾ ਨੂੰਹੇ ਮੇਰੀ ਗੜਵੀ ਭਰ ਦੇ, ਗੜਵੀ ਭਰ ਦੇ। ਮੱਥੇ ਵਾਲਾ ਟਿੱਕਾ ਭਾਵੇਂ ਗਹਿਣੇ ਧਰ ਦੇ, ਮੱਥੇ ਵਾਲਾ ਟਿੱਕਾ ਭਾਵੇਂ ਗਹਿਣੇ ਧਰ ਦੇ। ਜਿਹੜੇ ਚਾਹ ਦੇ ਸ਼ੌਕੀਨ ਉਹਨਾਂ ਵੇਚ ਲਈ ਜ਼ਮੀਨ, ਸਣੇ ਹੱਲ ਪੰਜਾਲੀਆਂ, ਹੱਲ ਪੰਜਾਲੀਆਂ। ਕਿੱਥੋਂ ਪੇਸ਼ ਪੈ ਗਈਆਂ ਕਬੀਲਦਾਰੀਆਂ, ਕਿੱਥੋਂ ਪੇਸ਼ ਪੈ ਗਈਆਂ ਕਬੀਲਦਾਰੀਆਂ। ਅੱਜ ਬਣਾਈ ਚਾਹ ਤੇ ਕੱਲ੍ਹ ਨੂੰ ਫੇਰ ਬਣਾਵਾਂਗੇ, ਫੇਰ ਬਣਾਵਾਂਗੇ। ਪਰਸੋਂ ਵਾਲੀ ਚਾਹ ਵਿੱਚ ਮਿੱਠਾ ਕਿੱਥੋਂ ਪਾਵਾਂਗੇ? ਪਰਸੋਂ ਵਾਲੀ ਚਾਹ ਵਿੱਚ ਮਿੱਠਾ ਕਿੱਥੋਂ ਪਾਵਾਂਗੇ? ਸੱਸ ਕਹਿੰਦੀ ਨੂੰਹੇ ਮੇਰੀ ਬਾਟੀ ਭਰ ਦੇ, ਬਾਟੀ ਭਰ ਦੇ। ਗਲ ਵਾਲਾ ਹਾਰ ਭਾਵੇਂ ਗਹਿਣੇ ਧਰ ਦੇ, ਗਲ ਵਾਲਾ ਹਾਰ ਭਾਵੇਂ ਗਹਿਣੇ ਧਰ ਦੇ। ਜਿਹੜੇ ਚਾਹ ਦੇ ਪਿਆਰੇ ਉਹਨਾਂ ਵੇਚ ਲਏ ਚੁਬਾਰੇ, ਸਣੇ ਬੂਹੇ ਬਾਰੀਆਂ, ਬੂਹੇ ਬਾਰੀਆਂ। ਕਿੱਥੋਂ ਪੇਸ਼ ਪੈ ਗਈਆਂ ਕਬੀਲਦਾਰੀਆਂ, ਕਿੱਥੋਂ ਪੇਸ਼ ਪੈ ਗਈਆਂ ਕਬੀਲਦਾਰੀਆਂ। ਅੱਜ ਬਣਾਈ ਚਾਹ ਤੇ ਕੱਲ੍ਹ ਨੂੰ ਫੇਰ ਬਣਾਵਾਂਗੇ, ਫੇਰ ਬਣਾਵਾਂਗੇ। ਪਰਸੋਂ ਵਾਲੀ ਚਾਹ ਵਿੱਚ ਮਿੱਠਾ ਕਿੱਥੋਂ ਪਾਵਾਂਗੇ? ਪਰਸੋਂ ਵਾਲੀ ਚਾਹ ਵਿੱਚ ਮਿੱਠਾ ਕਿੱਥੋਂ ਪਾਵਾਂਗੇ? ਕੰਤ ਕਹਿੰਦਾ ਨਾਰੇ ਨੀ ਗਲਾਸ ਭਰ ਦੇ, ਗਲਾਸ ਭਰ ਦੇ। ਬਾਹਾਂ ਵਾਲਾ ਚੂੜਾ ਭਾਵੇਂ ਗਹਿਣੇ ਧਰ ਦੇ, ਬਾਹਾਂ ਵਾਲਾ ਚੂੜਾ ਭਾਵੇਂ ਗਹਿਣੇ ਧਰ ਦੇ। ਜਿਹੜੇ ਚਾਹ ਦੇ ਧਿਆਕ ਉਹਨਾਂ ਵੇਚ ਲਏ ਜਵਾਕ, ਸਣੇ ਘਰ ਵਾਲੀਆਂ, ਘਰ ਵਾਲੀਆਂ।
ਕਿੱਥੋਂ ਪੇਸ਼ ਪੈ ਗਈਆਂ ਕਬੀਲਦਾਰੀਆਂ, ਕਿੱਥੋਂ ਪੇਸ਼ ਪੈ ਗਈਆਂ ਕਬੀਲਦਾਰੀਆਂ। ਅੱਜ ਬਣਾਈ ਚਾਹ ਤੇ ਕੱਲ੍ਹ ਨੂੰ ਫੇਰ ਬਣਾਵਾਂਗੇ, ਫੇਰ ਬਣਾਵਾਂਗੇ। ਪਰਸੋਂ ਵਾਲੀ ਚਾਹ ਵਿੱਚ ਮਿੱਠਾ ਕਿੱਥੋਂ ਪਾਵਾਂਗੇ? ਪਰਸੋਂ ਵਾਲੀ ਚਾਹ ਵਿੱਚ ਮਿੱਠਾ ਕਿੱਥੋਂ ਪਾਵਾਂਗੇ?